ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਜੀ।
ਜੀ। ਕਿਵੇਂ ਹੋ ਜੀ?
ਠੀਕ ਆ ਜੀ।
ਕੀ ਕਰਦੇ ਹੋ?
ਕੁਛ ਨਹੀਂ, ਬੈਠੇ ਆ ਜੀ, ਕਬੂਤਰ ਉਡਾਉਣ ਲੱਗੇ ਆ।
ਆਹ ਦੇਖ ਲਓ ਜੀ, ਇਹਦੀ ਸਰਵਿਸ ਹੋ ਗਈ। ਰਾਜ ਨੇ ਮਾਰੇ ਨੌ ਆ ਦੇ।
ਇੱਧਰ ਵੀ।
ਇੱਧਰ ਵੀ ਅੱਖ ਤੇ ਆਹ ਦੇ ਸਾਰੇ।
ਇੱਕ ਉਰੇ ਬਾਂਹ ਤੇ ਆ ਜੀ।
ਬਾਂਹ ਤੇ ਢਿੱਡ ਤੇ ਇਹਦੀ ਸਰਵਿਸ ਕਰਤੀ ਨਿੱਕੀ ਨੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਆਹ ਬਾਜ ਵੀ ਦਿਖਾ ਦੇ।
ਲਿਓ ਜੀ, ਬਾਜ ਨੂੰ ਕੱਢੀਏ ਪਹਿਲਾਂ। ਲਓ ਭਰਾ, ਕੱਢ ਲਿਆ ਬਾਜ ਨੋਨੀ ਨੇ, ਲੱਗ ਗਿਆ ਗੁੜਕਣ।
ਹੋ ਗਿਆ ਖੁਸ਼।
ਚੱਲ ਨੋਨੀ ਦੇ ਸਿਰ ਤੇ ਚੜ ਗਿਆ ਵੀਰੇ ਇਹ।
ਬਾਏ ਬਾਜ਼।
ਲਿਆ ਬੈਠ ਉੱਪਰ ਸਿਰ ਦੇ।
ਹਾਂ, ਬਹਿ ਜਾ।
ਲਓ ਜੀ ਬਾਈ, ਦੇਖੋ, ਕਰੋ ਸ਼ੌਂਕ, ਬੈਠਾ ਜਾਨਵਰ ਸਿਰ ਤੇ।
ਬਾਏ ਡਾਊਨ।
ਬਾਜ ਡਾਨ। ਇਹਨੇ ਨੋਨੀ ਦੇ ਸਿਰ ਤੇ ਜਾਣਾ, ਮੇਰੇ ਤੇ ਜਾਣਾ, ਦੇਖੋ ਲੜੂ। ਹੂੰ ਹੂੰ ਚੱਲਦੀ ਹੈ ਲੜਾਈ, ਦੇਖੋ ਜੀ। ਆ ਬਾਲਾ ਕਿਹੜਾ ਬਾਈ।
ਖੁਸ਼ ਹੋ ਗਿਆ।
ਲਿਆ ਇਹਨੂੰ ਛੱਡੀ ਅਰਸ਼ ਦੇ ਸਿਰ ਤੇ। ਲਓ ਜੀ, ਬਿਠਾ ਤਾ ਅਰਸ਼ ਦੇ ਸਿਰ ਤੇ। ਇੱਕ ਗੁਲਾਬੋ ਆ, ਇੱਕ ਬਾਜ, ਇੱਕ ਬਾਦਸ਼ਾਹ ਅੱਖਾਂ ਖੁੱਡੇ 'ਚ ਬੈਠਾ।
ਇੱਕ ਬਾਜ। ਹਾਂਜੀ।
ਬਾਜ ਕਿੰਨੇ ਕੁ ਬਣਾਉਣੇ ਨੇ? ਲੈ ਵੀਰੇ, ਦਿਖਾਈਏ ਤੁਹਾਨੂੰ ਸ਼ੌਂਕ ਅੱਜ ਕਬੂਤਰਾਂ ਦਾ, ਨਵੇਂ ਜਿਹੜੇ ਗਜਾਉਣੇ ਨੇ ਆਪਾਂ। ਪਾ ਦਈਏ ਭਸਮ ਜੀ, ਜਿਹੜੇ ਬੰਨਣੇ ਨੇ ਉਹਨਾਂ ਨੂੰ ਮੈਂ ਦੇ ਕੇ ਬੰਨੂ। ਆਹ ਭਸਮ ਆ ਵੀਰੇ, ਬੰਗ ਭਸਮ, ਆਪਾਂ ਅੱਗੇ ਵੀ ਦੱਸਿਆ, ਬਹੁਤ ਵਧੀਆ ਚੀਜ਼ ਆ ਦੁੱਧ ਨਾਲ ਦੇਣ ਦਾ। ਯਾਨੀ ਆਪਾਂ ਪਾਣੀ ਨਾਲੇ ਦੇ ਦਿੰਦੇ ਆ ਵੀਰੇ, ਗੈਂ ਦਾ ਦੁੱਧ ਹੈ ਨਹੀਂ ਤੇ ਮੱਝ ਦਾ ਹੁੰਦਾ, ਫਿਰ ਆਪਾਂ ਪਾਣੀ 'ਚ ਦੇਤੀ। ਕੰਮ ਪਾਣੀ 'ਚ ਵੀ ਕਰਿਆ ਇਹਨੇ, ਇਹ ਤੋਂ ਬਾਅਦ 'ਚ ਦੁੱਧ ਨਾ ਦਿਆ ਕਰਾਂਗੇ। ਆਹ ਪਿਆ ਗਲਾਸ ਭਰਿਆ, ਲਿਆਓ ਬਈ ਪਾ ਲਈਏ। ਬਿੱਠ ਕਰਤੀ ਸਾਲੇ ਨੇ। ਲੈ ਭਰਾ, ਖੋਲਤੀ ਆਪਾਂ। ਇਹ ਹੈ ਤਾਂ ਬਾਹਲੀ ਮਹਿੰਗੀ ਨਹੀਂ, 180 ਕੁ ਰੁਪਏ ਦੀ ਆ ਬਈ। ਕੰਮ ਬਹੁਤ ਵਧੀਆ ਕਰਿਆ, ਯਾਨੀ ਹੋਏ ਹੌਲੀ ਹੌਲੀ ਨੇ, ਨਹੀਂ ਬਈ ਇੱਕਦਮ। ਨਾਲ ਇਹਦਾ ਕੋਈ ਸਾਈਡ ਇਫੈਕਟ ਨਹੀਂ ਗਾ ਵੀਰੇ। ਆਪਣੇ ਕਬੂਤਰ ਯਾਨੀ ਸੈੱਟ ਕਰਤੇ ਨੇ। ਮਾਲਕ ਸਾਹਿਬ ਦੇ ਕਰੇ ਬਈ ਤੰਦਰੁਸਤੀ ਆਵੇ ਸਾਰੇ ਭਰਾਵਾਂ ਦੇ, ਉਡਾਉਣ ਬਈ ਨਜ਼ਾਰਾ ਆਵੇ ਹੈ ਵੀ। ਲਿਆਓ ਬਈ ਪਾ ਦਈਏ ਵੀਰੇ। ਲਓ ਜੀ ਭਰਾ, ਏਕਣ ਦੀ ਬਣ ਗਈ ਵੀਰੇ ਇਹ। ਹੁਣ ਅੱਜ ਮੇਰੇ ਤੋਂ ਥੋੜ੍ਹੀ ਜਿਹੀ ਵੱਧ ਪੈ ਗਈ, ਕੋਈ ਨਹੀਂ ਆਪਾਂ ਘੱਟ ਦੇਵਾਂਗੇ ਅੱਧੀ ਅੱਧੀ ਨਾਲ ਕੀ। ਆਹ ਬਿਠਾਤਾ ਚੋਬਰ, ਲੈ ਪਹਿਲਾਂ ਇਹਨੂੰ ਇਹ ਦਈਏ। ਆ ਜਾ ਓਏ ਭਰਾ, ਕੱਢੀਏ ਵੀਰੇ। ਨਹੀਂ ਨਹੀਂ ਪੁੱਤ, ਚਲਾਇਆ ਨਹੀਂ, ਹੂਟਰ ਬੰਦ ਕਰਤਾ। ਅੱਜ ਸਫਾਈ ਕਰੀ ਆ ਕੋਠੇ ਤੇ, ਸਾਰਾ ਗਾਹ ਪਾਇਆ ਪਿਆ ਸੀ। ਲਿਆਓ ਵੀਰੇ, ਕੱਲ੍ਹ ਨਾ ਮੈਂ ਕੋਠੇ ਤੋਂ ਉੱਤੋਂ ਸਫਾਈ ਕਰੀ ਤੀ, ਮਿੱਟੀ ਜਿਹੀ ਕਬੂਤਰ ਇੰਨਾ ਖਾਣ ਇਹਨੂੰ ਬਈ ਮੈਂ ਪਾਤੀ ਵਿੱਚ ਆ ਸਾਰੀ ਚੁੱਗ ਗਏ ਉਹ। ਲਿਆਓ ਮੈਂ ਕੱਢਾਂ ਵੀਰੇ ਇਹਨਾਂ ਨੂੰ, ਜਾਨਵਰਾਂ ਨੂੰ। ਜਿਹੜੇ ਇੱਕ ਦੋ ਛੱਡਣੇ ਨੇ ਉਹ ਛੱਡੀਏ ਪਹਿਲਾਂ। ਵੀਰੇ ਆਹ ਦੋ ਕੱਢ ਦਈਏ, ਛੱਡ ਦਿਆਂ, ਗੇੜੇ ਕੱਢ ਲੈਣਗੇ। ਚੱਲ ਓਏ।
ਲੈ ਵੀ ਆਹ ਅਰਸ਼ ਨੇ ਉਡਾਉਣੀ ਆ ਬਾਈ, ਆਪਣੀ ਗੱਲ ਹੋਈ ਤੀ ਅਰਸ਼ ਨਾਲ, ਕਹਿੰਦਾ ਮੈਂ ਛੱਡਣੀ ਆ। ਲੈ ਵੀ ਦੱਬ ਤਾਂ ਸਹੀ, ਮੂੰਹ ਤਾਂ ਮੂਹਰੇ ਜੇ ਦੱਬੇਗਾ ਤਾਂ ਹੀ।
ਮੂੰਹ ਤਾਂ ਮੂਹਰੇ ਕੱਢ। ਬਸ ਛੱਡ ਦੇ ਤੂੰ। ਸਿੱਧੀ ਵਰਗੀ ਰੰਗ ਮਾਰ।
ਲਓ ਜੀ ਉੱਡ ਗਈ ਰਾਕਟ ਮਾਂਗ। ਦੋ ਉੱਧਰੋਂ ਮੈਂ ਕਬੂਤਰ ਲਿਆਉਣਾ ਦੇਖ ਕੇ। ਭਰਾ ਦੋ ਆ ਛੱਡਦੇ ਆ। ਆਹ ਸਾ ਸਿੱਧਾ ਨਹੀਂ ਆਉਂਦਾ ਹੈਗਾ ਖੱਟੀਆਂ ਵਾਲਾ ਜਿਹੜਾ ਕਾਣੇ ਦਾ, ਬਹੁਤ ਚੰਗਾ ਉੱਡਿਆ ਹੋਇਆ ਬੱਚਾ ਇਹ।
ਦੋਵੇਂ ਇਕੱਠੀ ਛੱਡ ਦੇ।
ਆਹ ਬੱਚਾ ਬਾਹਲਾ ਬੰਬ ਕੱਢ ਉੱਡਿਆ, ਇਹਦੀ ਭੈਣ ਦੋਏ। ਜਦ ਆਪਾਂ ਬਾਜ਼ੀਆਂ ਸ਼ੁਰੂ ਹੋਈਆਂ ਨੇ ਉਦੋਂ ਉੱਡਦੇ ਸੀ, ਉਹ ਵੇਟ ਨਾ ਬਣਾਉਣ ਕਰਕੇ ਫਿਰ ਇਹ ਆਪਾਂ ਨੂੰ ਬੰਦ ਕਰਨੇ ਪਏ, ਨਹੀਂ ਬਚੇ ਦੀ ਨਾਲੇ ਬਈ ਦਿਨੇ ਕਰਨ ਲੱਗ ਗਏ ਸੀਗੇ। ਲਓ ਜੀ ਹੱਥ ਉਰੇ ਕੋਲ ਨੂੰ ਕਰ,
ਕੋ ਕੋਲੀਆ
ਕੋਲ ਤਾਂ ਕਰ, ਫੜੇਗਾ ਤਾਂ ਹੀ ਆ।
ਫੜ ਲਿਆ।
ਲਓ ਜੀ ਨੋਨੀ ਨੇ ਦੁਬਾਰਾ ਤੇਰੀ ਕਿੱਧਰ ਨੂੰ ਕੱਢਤਾ।
ਤੇਰੀ ਭੈਣ ਕਬੂਤਰ ਕਾਹੇ ਤੇ ਲਿਆਂਦਾ? ਹੋਰ ਹੀ ਤਾਂ ਨਹੀਂ ਚੱਕ ਲਿਆ ਕੋਈ? ਕਾਹੇ ਕਬੂਤਰ ਲਿਆਂਦਾ?
ਲਓ ਜੀ ਆ ਉੱਡੇ ਹੀ ਨਹੀਂ, ਅਰਸ਼ ਕੋਲੇ ਬਹਿ ਗਿਆ। ਲਓ ਵੀਰੇ ਚਾਰ ਕੱਢਤੇ, ਬਾਕੀ ਹੁਣ ਦੂਏ ਲਿਆਉਣਾ ਮੈਂ, ਜਿਨ੍ਹਾਂ ਨੂੰ ਆਪਾਂ ਆਹ ਦੇਣੇ ਆ ਭਸਮ ਦੇ ਕੇ ਬੰਨ੍ਹਦੇ ਆ। ਉਰੇ ਕੁਛ ਡੋਲੀ 'ਚ ਪਾ ਦਾਂਗੇ, ਡੋਲੀ ਦੀਆਂ ਧੋਤੀਆਂ ਅੱਜ, ਉਹ ਵਿੱਚੋਂ ਰਹਿ ਗਈ ਧੋਣ, ਫਿਰ ਧੋ ਕੇ ਰੰਗ ਰੁੰਗ ਕਰਕੇ ਰੱਖਦੇ ਇਹਨੂੰ। ਆ ਜਾ ਪੁੱਤ, ਉਹਨੂੰ ਵੀ ਕੱਢਣ ਦੇ ਯਾਰ ਸੱਚ। ਆਹ ਤੇਰੀ ਗੁਲਾਬੋ, ਲਿਆਓ ਬਈ ਗੁਲਾਬੋ ਕਿੱਧਰ ਗਈ? ਆ ਗਈ। ਚੱਲ ਵੀ ਗੁਲਾਬੋ ਅੱਜ ਤੂੰ ਵੀ ਦੇਖਦੇ ਆਂ ਅੱਜ ਤੂੰ ਕੀ ਕਰ। ਆ ਗਈ। ਇਹ ਵਾਲੀ ਗੇੜਾ ਨਹੀਂ ਕੱਢਦੀ, ਇਹ ਹੱਥ ਤੇ ਗਿੱਝੀ ਆ। ਲੈ ਇਹਨੂੰ ਡਾਈਏ ਬਾਈ ਮਾੜਾ ਜਿਹਾ, ਇੱਕ ਮਿੰਟ ਬੰਦ ਕਰਨ ਦੋ। ਬਈ ਚਾੜਤੀ ਚਾੜਤੀ ਗੁਲਾਬੋ ਵੀ ਆ ਫਿਰਦੀ ਆ ਕੱਲੀ ਉਹ।
ਚਾਰ ਤੇ ਖਿਲਾਫ
ਦੂਏ ਤਾਂ ਉਹ ਖੜ ਗਏ ਤਿੰਨ, ਚੌਥਾ ਕਿੱਧਰ ਗਿਆ ਉਹਨਾਂ ਦੇ ਨਾਲ ਦਾ?
ਮੈਂ ਕੋਈ ਨਹੀਂ ਦੇਖਿਆ।
ਇੱਕ ਆ ਫਿਰਦੀ ਆ, ਪੰਜ ਨੇ ਆਹ ਦੇ ਖੜੇ ਚਾਰੇ, ਇੱਕ ਉਹ ਗਾਹਾਂ ਜਾਂਦਾ। ਹੁਣ ਇਹ ਉੱਡਣਗੇ ਕਬੂਤਰੇ, ਸੈੱਟ ਹੋ ਗਏ ਨਾ ਅੰਦਰੋਂ। ਇੱਕ ਥੋੜਾ ਜਿਹਾ ਢਿੱਲਾ ਉਹਨਾਂ 'ਚ, ਬਾਕੀ ਤਾਂ ਸਹੀ ਨੇ। ਬਾਕੀ ਬਈ ਮਾਲਕ ਗਾਹਾਂ ਨੂੰ ਰੱਖੇ ਤੰਦਰੁਸਤੀ, ਹੁਣ ਤਾਂ ਬਾਜੀ ਕੋਈ ਛੱਡ ਨਹੀਂ ਹੋਣੀ, ਗਾਹਾਂ ਨੂੰ ਛੱਡਾਂਗੇ ਇਹਨਾਂ ਨੂੰ। ਉਹ ਵੀਰੇ ਆ ਚਾਰ ਕਬੂਤਰ ਕੱਢੇ ਨੇ ਮੈਂ ਨਾਲੇ ਇਹਨਾਂ ਨੂੰ, ਐ ਤਾਂ ਸੈੱਟ ਨੇ ਇਹ, ਹੁਣ ਇਹਨਾਂ ਨੂੰ ਗਜਾਉਣਾ ਵੀਰੇ, ਮਾੜਾ ਮਾੜਾ ਦੇ ਦਈਏ ਦਵਾਈ, ਆਹਾ ਭਸਮ ਜੀ, ਤੇ ਇਹਨਾਂ ਦੇ ਰੰਗ ਲਾਉਣਾ। ਆਹ ਦੋ ਚਿੱਟੀਆਂ ਵਾਲਿਆਂ ਚੋਂ ਨੇ ਵੀਰੇ, ਆਹਾ ਜਿਹੜੇ ਕਾਲ ਸਿਰੇ ਬੈਠੇ ਨੇ ਦੋਏ ਭਾਈ ਨੇ ਸਕੇ, ਇੱਕੋ ਝੋਲੀ ਦੇ ਨੇ। ਆਹ ਕਾਣੇ ਦਾ ਬੈਠਾ ਤੇ ਉਹ ਪਰੇ ਆ ਗਿਆ ਟੀਵੀਆਂ ਦਾ ਪੁੱਤ, ਉਹ ਲਾਲ ਲਾਲ ਧੌਣ ਤੇ ਉਹ ਨੇ ਉਹਦੇ ਛਿੱਟੇ ਜਿਹੇ, ਉਹ ਇਕੱਲਾ ਹੀ ਲੱਗਦਾ ਕੱਢਿਆ ਉਹਨਾਂ ਨੇ।
ਲਿਆਓ ਵੀਰੇ, ਕਰ ਲਾ ਦਈਏ ਇਹਨਾਂ ਨੂੰ ਦਵਾਈ, ਫਿਰ ਰੰਗ ਲਾਉਣੇ ਆ ਬਾਅਦ ਚ। ਹਾਂਜੀ ਭਰਾ, ਲਓ ਤੁਹਾਨੂੰ ਕਰਾਉਣੇ ਆ ਸ਼ੌਂਕ ਫੜ ਕੇ। ਕਾਲ ਸਿਰਾ ਕਬੂਤਰ ਆਪਣਾ, ਇਹ ਕਬੂਤਰ ਬਣ ਗਏ ਦੋਏ ਭਾਈ। ਲਾ ਤਾ ਰੰਗ ਇਹਨਾਂ ਦੇ ਦੋਵਾਂ ਦੇ, ਇੱਕ ਦੀ ਟੌਰੀ ਕਰਤੀ ਮਾੜੀ ਜੀ। ਆ ਦੇ ਇਹਦੇ ਵਿੱਚ ਦੀਂਦਾ ਨਹੀਂ ਆ ਦੇਖ, ਮੈਂ ਖੋਲ ਕੇ ਦਿਖਾਉਂਦਾ, ਇੱਕ ਮਿੰਟ ਇੱਕ ਮਿੰਟ।
ਇੱਕ ਰੱਖੀ
ਆਹ ਉਹਦੇ ਬਾਈ ਟੌਰੀ ਕਰਤੀ, ਇਹਦੇ ਪੂੰਛ 'ਚ ਡੰਡਾ ਜਿਹਾ ਮਾਰਤਾ ਮਾੜਾ ਜਿਹਾ।
ਹੋਰ ਮਾਰੀ। ਇਹ ਪੂੰਛ ਡੰਡਾ ਮਾਰ।
ਆ ਰਹਿ ਗਈ ਇੱਧਰ, ਇੱਧਰ ਵੀ ਲਾ ਦਈਏ। ਸ਼ੌਂਕ ਕਰੋ ਤੁਸੀਂ ਕਬੂਤਰ ਦਾ ਬਾਈ। ਲਓ ਪੈਰ ਦੇਖ ਲਓ ਇਹਦੇ, ਖੁਸ਼ਕ ਜਮਾਂ ਹੀ ਬਾਈ। ਆਹੀ ਤੰਦਰੁਸਤੀ ਆ ਗਈ ਨਾ, ਗਾਹਾਂ ਨੂੰ ਉੱਡਣਗੇ ਵੀਰੇ, ਮਾਲਕ ਸੁੱਖ ਰੱਖੇ। ਭਰਾ ਲਓ ਤੁਹਾਨੂੰ ਇੱਕ ਹੋਰ ਸ਼ੌਂਕ ਕਰਾਈ। ਜਿਹੜੀਆਂ ਆਪਣੇ ਕੋਲ ਟੀਰੀਆਂ ਕਬੂਤਰੀਆਂ ਨੇਗੀਆਂ ਤਿੰਨ, ਇੱਕ ਆਪਾਂ ਪਿਓਰ ਕਰੀ ਤੀ ਟੀਰੀ ਗਾਹਾਂ, ਉਹਨਾਂ ਦਾ ਪੁੱਤ ਆ ਇਹ, ਉਹਦੀ ਦੋ ਪੱਠੀਆਂ ਨਿਕਲੀਆਂ ਤੀ। ਲਓ ਜੀ, ਖੜਦੇ ਨਹੀਂ ਵੀਰੇ ਹੱਥ 'ਚ, ਇਹੀ ਇਹਨਾਂ 'ਚ ਭੈੜ ਆ ਖੱਟੀਆਂ ਅੱਖਾਂ ਦਾ। ਇਹਨੂੰ ਪਹਿਲਾ ਬੱਚਾ ਕੱਢਿਆ ਉਹਨਾਂ ਨੇ ਆਪਣੇ ਕੋਲ ਇੱਕਣ ਖੱਟੀਆਂ ਦਾ, ਆਪ ਤਾਂ ਹੈਗੀ ਖੱਟੀਆਂ ਨਹੀਂ, ਟੀਰ ਟੂਰ ਜ਼ਰੂਰ ਪਾਉਂਦੇ ਨੇ, ਖੜਦੇ ਹੀ ਨਹੀਂ ਯਾਰ ਹੱਥ 'ਚ। ਆਏ ਆਪਾਂ ਹੱਥ ਘੱਟ ਲਾਉਂਦੇ ਆ ਥੋੜ੍ਹਾ ਜਿਹਾ। ਲੈ ਉਂਝੋਂ ਭੜਕੀ ਜਾਂਦੇ ਨੇ। ਆ ਇਹਦੇ ਪੰਜੇ ਨੇ ਵੀਰੇ, ਸਾਫ ਨਹੀਂ ਆਉਂਦਾ। ਲਓ ਆਹ ਟੌਰੀ ਆ, ਲਿਆਓ ਜੀ ਛੱਡਾਂ ਤੁਹਾਨੂੰ। ਚਲੋ ਪੁੱਤ, ਲਿਆ ਵੀਰੇ, ਇੱਕ ਰਹਿ ਗਿਆ, ਉਹਦੇ ਲਾ ਕੇ ਇਹਨਾਂ ਨੂੰ ਬੰਨ੍ਹ ਦਈਏ। ਭਰਾ ਵੀ ਸ਼ੌਂਕ ਕਰੋ, ਕਾਣੇ ਵਾਲਿਆਂ ਦਾ ਪੁੱਤ ਆ ਇਹ, ਉਹਨਾਂ ਦਾ ਖੱਟੀਆਂ ਵਾਲਿਆਂ ਦਾ ਤੇ ਚਿੱਟੀਆਂ ਦੀ ਕਬੂਤਰੀ ਲੱਗੀ ਹੋਈ ਆ। ਇਹਦੇ ਭੈਣ ਭਾਈ ਆਪਾਂ ਛੱਡੇ ਨੇ ਬਾਜੀ ਬਾਈ। ਕੁੱਬੇ ਜਿਹੜਾ ਛੱਡਿਆ ਸੀ ਆਪਣਾ ਬੈਠਿਆਂ ਨਹੀਂ ਰਾਤ ਨੂੰ, ਦੋ ਉੱਤੇ ਰਹਿ ਗਏ, ਉਹਨਾਂ 'ਚੋਂ ਇੱਕ ਇਹਦਾ ਸੀ। ਆਹ ਲਾਤਾ ਇਹਦੇ ਰੰਗ ਹਰਾ ਬਿੱਠ ਜੀ ਤੈਨੂੰ। ਲੈ ਇਹਨਾਂ ਨੂੰ ਛੱਡੀਏ ਬਾਈ, ਉੱਧਰ ਬੰਨ੍ਹ ਕੇ ਆਵਾਂ ਮੈਂ। ਵੀਰੇ ਇੱਕ ਬੈਠ ਗਈ ਉਹ ਆਪਣੀ ਕੱਚੀਆਂ ਪੀਲੀਆਂ ਵਾਲੀ, ਉਹ ਪਹਿਲਾਂ ਵੀ ਐਵੇਂ ਉੜਦੀ ਆ।
ਕੱਚੀਆਂ ਪੀਲੀਆਂ ਵਾਲੀ
ਲਾਹੀ ਤਾਂ ਨਹੀਂ ਲਾਹਤੀ ਨਾ ਆਪਾਂ।
ਲਾਤੀ
ਇੱਕ ਆਹ ਫਿਰਦਾ ਟੂਸਿਆਂ ਵਾਲਾ, ਦੋ ਉੱਪਰ ਖੜੇ ਨੇ ਤੇ ਆਹ ਲੈਂਦੀਆਂ ਨੇ ਮਦੀਨਾ ਆਪਾਂ।
ਦੋ ਵਿੱਚ ਇੱਕ ਚੱਲ।
ਇਹਦੇ ਭਰਾ ਕਬੂਤਰੀਆਂ ਕੱਢੀਆਂ ਨੇ ਆਪਾਂ ਹੁਣ ਵੀਰੇ ਸਾਰੀਆਂ ਤੁਹਾਨੂੰ ਦਿਖਾਉਂਦੇ ਆ। ਇਹ 'ਚ ਦੋ ਪੱਠੇ ਨੇ, ਇੱਕ ਨਵਾਂ ਕਬੂਤਰ ਬਣਦਾ ਚਿੱਟੀਆਂ ਵਾਲੇ ਦਾ, ਇੱਕ ਉਹ ਮੈਸਾ ਟੀਰੀਆਂ ਦੀ ਉਹ ਕਬੂਤਰ ਇੱਥੇ ਫਿਰਦਾ। ਇੱਕ ਤਾਂ ਆਹ ਕਬੂਤਰ ਬਣਦਾ, ਇਹਦੇ ਲਾਲ ਜਿਹਾ ਰੰਗ ਲੱਗਿਆ। ਮੈਂ ਦੇ ਦੇਵਾਂ ਬਾਈ ਇਹਨਾਂ ਨੂੰ ਸਾਰਿਆਂ ਨੂੰ ਮਾੜੀ ਮਾੜੀ, ਤੇ ਰੰਗ ਇਹਨਾਂ ਦੇ ਫੇਰ ਲਾਵਾਂਗੇ ਬਾਈ, ਇਹਨਾਂ ਦੇ ਰੰਗ ਨਹੀਂ ਲਾਉਣਾ। ਦੋ ਸ਼ਾਹ ਅੱਖੀਆਂ ਨੇ, ਇੱਕ ਤਾਂ ਸ਼ਾਹ ਅੱਖੀ ਹੈਗੀ, ਸ਼ਾਹ ਅੱਖੀਆਂ ਚੋਂ ਇੱਕ ਹੈਗੀ ਆਹ ਉਹਦੀ ਜਿਹੜੇ ਆਪਣੇ ਕੋਲ ਡੱਬੇ ਨੇ ਉਹਨਾਂ ਦੀ ਆ, ਇਹ ਵੀ ਗਜਾਈਏ। ਆ ਦੇਤੀ ਕਬੂਤਰੀਆਂ ਨੂੰ ਵੀ ਆਪਾਂ ਆਹ ਪਾਣੀ ਜਿਹਾ ਦੇ ਕੇ ਟੰਗਦੇ ਇਹਨਾਂ ਨੂੰ ਹੁਣ। ਇਹਦੇ ਵਿੱਚ ਕਈ ਗਜਾਉਣ ਵਾਲੀਆਂ ਨੇ, ਕੁਛ ਮੈਂ ਉਹ 'ਚ ਪਾਤੀਆਂ, ਇੱਕ ਦੋ, ਦੋ ਕਿਉਂ ਚਾਰ ਪੰਜ ਪਾਇਆ ਮੈਂ ਉੱਧਰ ਡੋਲੀ 'ਚ। ਬਾਹਲਾ ਯਾਰ ਜਾਲ ਟੁੱਟਣ ਦਾ ਡਰ ਆ, ਤਾਂ ਨਹੀਂ ਬਾਈ ਇਹ 'ਚ ਪਾਉਂਦੇ ਜ਼ਿਆਦਾ।
ਲੈ ਟੰਗ ਦੀ ਵੀਰੇ, ਬਾਜ ਤਾਂ ਨਜ਼ਾਰੇ ਲੈਂਦਾ। ਲੈ ਵੀਰੇ ਆਹ ਪਾ ਤੇ ਆਪਾਂ ਡੋਲੇ ਜਾਂ ਇੱਕ ਨੇ ਲਮਕ ਲਮਕ ਕੇ ਲੱਤ ਕੱਲਾ ਬੰਨਤਾ, ਮੈਂ ਦੁਖਣ ਲਾ ਲਈ ਨਾਲ। ਚਲੋ ਮਾੜਾ ਜਿਹਾ ਤੁਰ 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 ਤੁਰ, ਥੱਲੇ ਲਮਕ ਗਿਆ ਜਾਨੂੰ ਉੱਧਰੋਂ ਆਇਆ ਜ਼ੋਰ ਮਾਰੀ ਗਿਆ। ਆਹ ਪਿਓਰ ਆ ਬਾਈ ਚਿੱਟੀਆਂ ਵਾਲੇ ਦਾ, ਆਹ ਜਿਹੜਾ ਕਾਲਾ ਚੀਨਾ ਬੈਠਾ। ਆਹ ਕਬੂਤਰੀ ਨਾ ਤੇ ਬੈਠੀ ਆ ਪਰੇ, ਅੱਖਾਂ ਜਿਹਦੇ ਚ ਹੋਰੇ ਲੋਟਦੇ ਨੇ। ਆਹ ਇਹ ਨਾ ਵੀਰੇ ਪਹਿਲਾਂ ਸ਼ਾਹ ਅੱਖੀ ਦੀ, ਹੁਣ ਹੋਰੇ ਨੀਲੀਆਂ ਨੀਲੀਆਂ ਹੀ ਅੱਖਾਂ ਕਰ ਗਈ ਤੇ ਰਿੰਗ ਬਹੁਤ ਨੇ ਉੱਤੇ ਵੀ ਨੇ ਅੱਖਾਂ ਦੇ। ਇਹ ਦੋ ਨੇ ਆਪਣੇ ਕੋਲ ਇਹੋ ਜਿਹੀਆਂ ਅੱਖਾਂ ਦੇ, ਇੱਕ ਹੋਰ ਆ ਚਿੱਟੀਆਂ ਦੀ ਕੋਟੇ ਵਾਲੀ। ਆਹ ਬਹਿ ਗਈ ਸਰਜਰੀ, ਆਹ ਲੰਡੀ ਵੀ ਬਹਿ ਗਈ। ਉਹ ਤਾਂ ਉੱਡਦੀ ਓ ਨਹੀਂ ਕਬੂਤਰੀ ਯਾਰ, ਹੈ ਚੰਗੀ ਆ ਪਰ ਉੱਡੀ ਓ ਨਹੀਂ ਪਹਿਲਾਂ ਤੋਂ ਹੀ। ਹੁਣ ਆਹ ਰੋਜ਼ ਉਡਾਇਆ ਕਰਾਂਗੇ ਫਿਰ ਚੱਲ ਪਊ। ਦੋ ਫਿਰਦੇ ਨੇ, ਇੱਕ ਉਹ ਬਾਹਰ ਗਿਰ ਗਿਆ ਪਰੇ ਯਾਰ, ਤੇ ਉਹ ਚ ਪਾ ਤੇ ਚਾਰ ਪੰਜ, ਚਾਰ ਤਿੰਨ ਉਹ ਤੇ ਬੰਨ ਤੇ ਤਿੰਨ ਉਹ ਤੇ ਬੰਨ ਤੇ। ਬੱਦਲ ਦੇਖੋ ਕਿਆ ਜਾ ਗਿਆ ਯਾਰ, ਮੀਂਹ ਦਾ ਹੀ ਨਹੀਂ ਪਤਾ ਲੱਗਦਾ। ਲਿਆ ਬਈ ਚੱਕਦੀ ਇਹਨੂੰ। ਇਹ ਚੋਂ ਰਹਿ ਗਏ ਵੀਰੇ ਚਾਰ ਪੰਜ ਕਬੂਤਰ ਪਾਉਣੇ ਵਾਲੇ, ਤੇ ਉਹ ਬਾਅਦ ਚ ਪਾ ਦਾਂਗੇ। ਇੱਕ ਤਾਂ ਹਰੇ ਟੂਸੇ ਵਾਲਾ, ਇੱਕ ਉਹ ਹਰੇ ਢਿੱਡ ਵਾਲਾ, ਇੱਕ ਉਹ ਹਰਾ ਸਿਰਾ ਕਰਿਆ ਜਿਹਦਾ, ਇੱਕ ਇੱਥੇ ਹੋਰ ਆ ਯਾਰ ਕਬੂਤਰ ਪਿਓਰ ਚਿੱਟੀਆਂ ਦਾ ਕਬੂਤਰ ਤੁਹਾਨੂੰ ਦਿਖਾਉਣਾ। ਆਹ ਤੇ ਬੈਠਾ, ਇਹ ਨਹੀਂ ਯਾਰ ਹੈ, ਇਹ ਵੀ ਚਿੱਟੀਆਂ ਵਾਲੇ ਦਾ ਹੀ ਹੈ ਵੀਰੇ। ਆਹ ਫਿਰਦਾ, ਆਹ ਤੇ ਮੂਹਰੇ ਫਿਰਦਾ ਥੱਲੇ ਗਿੱਟਰਾ ਜਿਹਾ। ਇੱਕ ਆਹ ਫਿਰਦਾ ਦੂਆ ਲਾਲ ਸਿਰਾ ਇਹਦੇ ਨਾਲ, ਆਹ ਕਾਲਾ ਸਿਰਾ, ਉਹ ਲਾਲ ਸਿਰਾ ਦੋਏ। ਆਹ ਗਾਹਾਂ ਜਿੰਨੇ ਨੇ ਆ ਤਿੰਨੇ ਭਾਈ ਉਹ ਨੇ ਜਿਹੜੇ ਲਾਈਨ 'ਚ ਬੈਠੇ ਨੇ। ਉਹ ਸ਼ਾਹ ਅੱਖੇ ਦਾ ਪੁੱਤ ਆ, ਉਹ ਜਿਹੜਾ ਆਪਾਂ ਬਾਜੀ ਛੱਡੇ ਦੀ ਖੱਟੀਆਂ ਦਾ ਬਈ ਹਰ ਗਿਆ, 5:30 ਵਜੇ ਬਹਿ ਗਿਆ ਤੇ ਜਾਂ ਪਹਿਲੇ ਹੀ ਦੋ ਛੱਡੇ ਨੇ ਆਪਾਂ, ਮੁੜ ਕੇ ਛੱਡੇ ਨਹੀਂ। ਆਹ ਵੀ ਕਬੂਤਰ ਬਹੁਤ ਚੰਗਾ, ਇਹ ਹੋਰ ਨਸਲ ਆ ਬਾਈ ਨਵੀਂ। ਲਓ ਜੀ ਬਾਈ ਸਮਰ ਵੀ ਆ ਗਿਆ, ਕਬੂਤਰ ਆਪਣੇ ਬਹਿ ਚੁੱਕੇ ਨੇ ਤੇ ਲਾ ਤੇ ਇੱਕ ਰਹਿ ਗਿਆ ਬਾਹਰ ਹਨਾ,
52। ਹਾਂ
ਉਹ ਫੱਟੀ ਵਾਲਾ, ਇੱਕ ਹੋਰ ਖੁੱਲ ਗਈ ਅੱਜ।
ਹਾਂ, ਉਲਟਾ ਕੰਮ ਹੋ ਗਿਆ। ਗਵਲੀ ਅਰੇ ਸ਼ਰੀ ਤੂੰ ਗੱਬੇ 'ਚ ਬੈਠੀ ਸੀ, ਉੱਠ ਕੇ ਆਈ ਹੋ ਗਈ ਤੇ ਉਹਨੇ ਗੇੜੇ ਗੁੜੇ ਪਾ ਕੇ ਉਰੇ ਗਿਰ ਗਈ।
ਕੋਈ ਨਹੀਂ ਆ ਜਾਣਾ। ਤੇ ਲਾਈ ਦੇਖਿਆ ਲੜਾਈ ਕਰਦਾ ਇਹ।
ਗਿੱਜੀ ਹੋਈ ਸੀ ਪਹਿਲਾਂ ਘੰਟਾ ਨਹੀਂ ਵੀਰੇ ਨੂੰ ਪਤਾ ਉਹ।
ਲੈ ਲੈ ਆਹ ਦੰਦੀਆਂ ਵੱਢਦਾ ਦੰਦੀਆਂ।
ਉਹ ਯਾਰ ਹਰਾ ਇਹਨੇ ਕਿਹਾ ਹਰਾ।
ਲਓ ਤੁਹਾਨੂੰ ਦਿਖਾਵਾਂ ਬਾਈ, ਲਾਤੀ ਉਹ ਤਾਂ ਦਾਣੇ ਦੂਣੇ ਪਾਉਂਦੇ ਆ ਉਹਨੂੰ, ਫਿਰ ਕੱਲ੍ਹ ਨੂੰ ਦੁਬਾਰਾ ਛੱਡਾਂਗੇ। ਦੇਖਦੇ ਹਾਂ ਜੇ ਕੋਈ 10-15 ਦਿਨ ਚ ਬਾਜੀ ਆ ਗਈ ਆਪਾਂ ਇਹ ਛੱਡ ਲੈਣੀ ਆ। ਇਹਨੂੰ ਕੱਢਦੇ ਆ ਰੋਜ਼, ਬਦਾਮ ਲੈ ਕੇ ਆਉਣਾ, ਬਦਾਮ ਪਏ ਨੇ ਬਈ, ਉਹ ਸਲਾਬੇ ਜਿਹੇ ਹੋ ਗਏ, ਉਹ ਨਹੀਂ ਪਾਉਣੇ। ਕਿੱਥੇ ਆ, ਕਿੱਧਰ ਗਈ?
ਹਰੀ ਫੱਟੀ ਵਾਲਾ ਤਾਂ ਅਰਸ਼ ਉਹ ਬੈਠਾ ਇੱਕ, ਉਹ ਸੱਚ ਕਾਣੇ ਹੈਂ।
ਪੱਟੀਆਂ ਬਾਹਰ ਹੋ ਇੱਕ ਸ਼ਾਹ ਕੀ
ਲਿਆਓ ਜੀ ਦੇਖੀਏ ਕਿੱਧਰ ਗਈ ਦੂਈ। ਆ ਬੈਠੀ ਹਰੀ ਪੂੰਛ ਵਾਲੀ ਥੱਲੇ। ਮੈਂ ਦੇਖਾਂ ਤਾਂ ਫੱਟੀ ਵਾਲਾ ਕਿਹੜਾ ਹੈ, ਬਾਹਰ ਗਈ ਜਾਂਦਾ। ਆ ਬੈਠਾ। ਹਾਂ, ਉਹਨੂੰ ਦਿਖਾਉਣਾ ਬਾਈ ਇੱਕ ਮਿੰਟ ਚੋਬਰ ਨੂੰ ਆਪਣੇ ਨੂੰ। ਆ ਦੇ ਤਾਂ ਤੂੰ ਕਹੀ ਜਾਂਦਾ ਬਾਹਰ ਆ। ਲੈ ਉਹ ਬੈਠੀ ਲੱਗਦੀ ਆ ਸ਼ਾਹ ਅੱਖੀ ਉੱਪਰ।
ਹਰੀ ਚਾਦਰ ਵਾਲਾ ਹੈ।
ਲੈ
ਫਿਰ ਟੂਸਿਆਂ ਵਾਲਾ ਵੀ ਅੰਦਰ ਹੋ ਗਿਆ
ਟੂਸਿਆਂ ਵਾਲੇ ਦਾ ਨਹੀਂ ਮੈਨੂੰ ਪਤਾ ਹੈਗਾ।
ਸਮਰੋ ਤੇ।
ਹਾਂ ਉਹ ਵੀ ਹੋ ਗਿਆ, ਉਹ ਛਤਰੀ ਦੀ ਤੀ। ਹਾਂ
ਹਾਂ ਆ ਫਿਰ ਉਹੀ ਰਹਿ ਗਿਆ ਇੱਕ,
ਕਿਹੜਾ
ਉਹੀ ਰਹਿ ਗਿਆ ਜਿਹੜਾ ਛਤਰੀ ਤੇ ਖੁੱਲਿਆ।
ਫੇਰ ਤੂੰ ਕਹੀ ਜਾਂਦਾ ਹੈ ਨਹੀਂ। ਆ ਬੈਠ, ਇਹ ਵੀ ਗਿੱਜ ਜਾਣਾ ਕਬੂਤਰ ਚੰਗਾ ਇਹਨੂੰ ਡਾ ਜਾਨਵਰ ਸ਼ਾਹ ਅੱਖਾਂ ਆਪਣਾ।
ਆ ਮੈਂ ਦੇਖਿਆ ਨਹੀਂ ਪਹਿਲਾਂ, ਇਹ ਪਹਿਲਾਂ ਮੈਂ ਦੇਖਿਆ ਨਹੀਂ ਛਤਰੀ ਚ ਮੈਂ।
ਇਹ ਨਾ ਵੀਰੇ ਡੱਬੀ ਕਬੂਤਰੀ ਆ ਜਿਹੜੀ ਆਪਣੀ, ਉਹਦੀ ਆ, ਤਾਂ ਹੀ ਸਾਲੀਆਂ ਤਿੜਕਦੀ ਮਾਰਦਾ ਖੜਦੀ ਨੀ। ਇਹ ਤੁਹਾਨੂੰ ਖੰਭ ਦਿਖਾਉਣ ਦੇ ਮੈਂ ਤਾਂ ਸਮਰ ਨੂੰ ਕਿਹਾ ਤੇ ਬਈ ਇਹਦੇ ਪਤਲੇ ਖੰਭ ਆਏ ਹੋਏ ਨੇ। ਇਹਨੂੰ ਮੈਂ ਦਵਾਈ ਤਾਂ ਪਾਈ ਤੀ ਆਪਾਂ, ਦਿੱਤੀ ਵੀ ਤੀਗੀ ਪਾਣੀ 'ਚ, ਪਰ ਉਹ ਪਤਲੇ ਆਏ ਨੇ। ਆਹ ਤਾਂ ਬਾਹਲੇ ਹੀ ਪਤਲੇ ਆ ਗਏ, ਖੜਦੀ ਹੋਣੀ ਯਾਰ ਬਾਹਲੀ ਕਰੰਟ 'ਚ ਆ। ਆਹ ਦੇ ਥੱਲਿਓਂ ਵੀ ਫਿਰ ਸਿਰ ਖਿੰਡੇ ਜਿਹੇ ਨੇ ਆਹ ਖੰਭ। ਬਾਕੀ ਬਈ ਥੱਲੇ ਐਨ ਫਿੱਟ ਆ ਦੇ ਦੇਖ ਲਓ, ਇੱਧਰੋਂ ਵੀ ਐਵੇਂ ਨੇ ਪਤਲੀਆਂ ਆਹ ਤਿੰਨ ਕੰਨੀਆਂ ਤਾਂ ਚਾਰ ਜਮਾਂ ਹੀ ਪਤਲੀਆਂ ਨੇ। ਤੇ ਮੇਰੇ ਕੋਲ ਨਾ ਬਾਈ ਦਵਾਈ ਮੁੱਕ ਗਈ ਸੀਗੀ, ਲਿਆ ਨਹੀਂ ਹੋਈ। ਤੇ ਆਹ ਦੇਖ ਲਓ ਲਾਲ ਆ ਥੱਲੇ ਜਮਾਂ ਹੀ। ਇਹ ਗਜਾਉਣੀ ਆ ਹੁਣ, ਨਹੀਂ ਇਹ ਗਿਫਟ ਕਰ ਦਾਂਗੇ ਕਿਸੇ ਨੂੰ। ਹੈਂ ਕਰ ਦਈਏ ਸਬਸਕ੍ਰਾਈਬਰ ਵੀਰ ਨੂੰ ਆਪਣੇ ਨੂੰ ਕਿਸੇ ਨੂੰ ਗਿਫਟ।
ਹਾਂਜੀ।
ਇਹ ਵੀਰੇ ਕਾਕੇ ਵਾਲਿਆਂ ਦੀ ਮਿਸ ਆ ਇਹ ਚ ਕਬੂਤਰੀ 'ਚ, ਹੋਰ ਕਬੂਤਰ ਹੋਰ ਆ, ਕਬੂਤਰੀ ਕਾਕੇ ਵਾਲਿਆਂ ਦੇ। ਆਹ ਦੇ ਨਾ ਇਹਦੇ ਥੱਲੇ ਦੇਖੋ ਸ਼ਾਹ ਕੀ ਕਬੂਤਰੀ ਆ, ਥੱਲੜੀ ਜਵਾੜੀ ਕਾਲੀ ਕੱਢੀ ਹੋਈ ਆ ਥੱਲੇ, ਮਾੜੀ ਮਾੜੀ ਚੁੰਝ ਕਾਲੀ ਆ, ਉਤਲੀ ਚਿੱਟੀ ਆ। ਗਿਫਟ ਕਰ ਦੂ ਨੋਨੀ ਇਹ। ਰੁਕ ਲੈ ਵੀਰੇ, ਪਾਤੇ ਦਾਣੇ ਸਾਰੇ ਜਾਨਵਰਾਂ ਨੂੰ ਤੇ ਇੱਧਰ ਵੀ ਪਾਤੇ, ਨਾਲ ਆਪਾਂ ਮਿੱਟੀ ਪਾਈ ਆ ਵੀਰੇ ਅੱਜ, ਚੁੱਲ੍ਹਿਆਂ ਵਾਲੀ ਮਿੱਟੀ ਸੀਗੀ, ਉਹ ਸੀਗੀ ਰੱਖਣ ਵਾਲਾ ਪਤੀਲਾ ਪਤੂਲਾ ਥੱਲੇ ਜਿਹੜਾ ਆਪਾਂ ਮਿੱਟੀ ਦਾ ਬੁੜੀਆਂ ਬਣਾਉਂਦੀਆਂ ਨੇ, ਇਹਨਾਂ ਨੇ ਕੋਠੇ ਤੇ ਲਿਆ ਕੇ ਖਰਾਬ ਕਰਤਾ। ਉਹ ਫਿਰ ਅੱਜ ਮੈਂ ਇੱਥੇ ਪਾਤਾ, ਉਹਦੇ ਪਾਇਆ ਹੋਇਆ ਕੁੱਟ ਕੇ। ਜਾਨਵਰ ਅੱਗੇ ਨੂੰ ਮਾਲਕ ਰੱਖੇ ਤੰਦਰੁਸਤੀ ਯਾਰ, ਕਰ ਦਵੇ ਰੱਬਾ, ਠੀਕ ਹੋ ਜਾਣਾ। ਆਹ ਬੈਠੀ ਆ, ਬਹੁਤ ਸੋਹਣਾ ਉੱਡ ਗਈ ਅੱਜ ਵੀ, ਵਧ ਜਾਣਾ ਇਹਨੂੰ ਡਾਊਨ ਹੀ ਅਸੀਂ 10 ਦਿਨ ਬਾਅਦ ਆ, 2-2.5 ਘੰਟੇ ਲਾ ਕੇ ਬਹਿ ਜਾਂਦੀ ਆ। ਕਬੂਤਰ ਕਾਤਰ ਬੰਨੇ ਹੁੰਦੇ ਨੇ ਵੀ। ਬਾਕੀ ਇਹਨੂੰ ਦੇਖਦੇ ਹਾਂ, ਜੇ ਕੋਈ 5-7 ਦਿਨ 10 ਦਿਨ ਚ ਬਾਜੀ ਆ ਗਈ ਤਾਂ ਛੱਡਾਂਗੇ ਜ਼ਰੂਰ, ਮਾਲਕ ਰੱਖ।
ਆ ਮੂੰਹ ਉੱਡ ਗਿਆ ਵੀ।
ਆ ਜਾਣਾ, ਆ ਜਾਣਾ ਉਹਨੇ। ਸਾਡੀ ਇੱਕ ਕਬੂਤਰੀ ਬਾਹਰ ਆ ਯਾਰ, ਉਹ ਖੁੱਲ ਕੇ ਉੱਡ ਗਈ। ਆ ਜਾਂਦੀ ਆ। ਤੇ ਆ ਆ ਗਈ ਵੀਰੇ, ਇਹ ਚਾਹੀਏ। ਉਹ ਪਰੇ ਹੀ ਥਾਪੇ ਮਾਰਦੀ ਆ, ਬੇਬੇ ਦੇ ਗਈ, ਬੇਬੇ ਦੇ। ਲਿਆਓ ਜੀ। ਚੰਗਾ ਵੀਰੇ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਧੰਨਵਾਦ ਬਾਈ ਸਾਰੇ ਭਰਾਵਾਂ ਦਾ ਜਿਹੜੇ ਸਪੋਰਟ ਕਰਦੇ ਨੇ। ਐਵੇਂ ਭਰਾ ਪਿਆਰ ਕਰਿਓ, ਮਿਹਰਬਾਨੀ ਵੀਰੇ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ।
ਹਾਂ।
ਠੀਕ ਆ ਜੀ, ਲਾਈਕ, ਸ਼ੇਅਰ, ਕਮੈਂਟ। ਬੰਬ ਜੀ।
ਬੰਬ ਜੀ।